ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ nabha ਹਲਕੇ ਦੀਆਂ ਨੇ, ਜਿੱਥੇ ਬੀਤੀ ਦੇਰ ਰਾਤ ਹੋਈ ਮੂਸਲਾਧਾਰ ਬਾਰਿਸ਼ ਨੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਭਰ ਦਿੱਤਾ। ਕਿਸਾਨਾਂ ਨੇ ਜਿੱਥੇ ਹੁਣ ਆਪਣੇ ਝੋਨੇ ਦੀ ਪੱਕੀ ਫਸਲ ਨੂੰ ਵੱਢਣ ਦੇ ਲਈ ਤਿਆਰੀ ਵਿੱਢੀ ਹੋਈ ਸੀ ਅਤੇ ਲਗਾਤਾਰ ਤਿਆਰੀ ਦੇ ਵਿੱਚ ਸਨ ਤੇ ਬਾਰਿਸ਼ ਦੇ ਨਾਲ ਦੂਸਰੇ ਪਾਸੇ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਤੇ ਹੁਣ ਕੰਬਾਈਨ ਵੀ ਖੇਤਾਂ ਦੇ ਵਿੱਚ ਵਢਾਈ ਨਹੀਂ ਕਰ ਸਕਦੀ। ਦੂਸਰੇ ਪਾਸੇ ਜੋ ਕਿਸਾਨਾਂ ਦੇ ਵੱਲੋਂ ਆਲੂਆਂ ਦੀ ਫਸਲ ਲਗਾਈ ਗਈ ਸੀ, ਉਹ ਵੀ ਬਿਲਕੁਲ ਖਰਾਬ ਹੋ ਚੁੱਕੀ ਹੈ। nabha ਮੰਡੀ ਦੇ ਵਿੱਚ ਪਈਆਂ ਲੱਖਾਂ ਬੋਰੀਆਂ ਵੀ ਖੁੱਲੇ ਅਸਮਾਨ ਦੇ ਨੀਚੇ ਭਿੱਜ ਕੇ ਖਰਾਬ ਹੋਈਆਂ, ਕਿਉਂਕਿ ਮਜ਼ਦੂਰਾਂ ਤੇ ਸ਼ੈਲਰ ਵਾਲਿਆਂ ਦੀ ਹੜਤਾਲ ਦੇ ਕਾਰਨ ਮੰਡੀ ਦੇ ਵਿੱਚ ਲੱਖਾਂ ਬੋਰੀਆਂ ਲਿਫਟਿੰਗ ਨਾ ਹੋਣ ਕਰਕੇ ਦੁਰਗਤੀ ਦਾ ਸ਼ਿਕਾਰ ਹੋਈਆਂ ਨੇ।
ਇਹ ਤਾਂ ਪੰਜਾਹ ਪਰਸੈਂਟ ਨੁਕਸਾਨ ਹੈ।
ਅੱਛਾ।
ਵਿਛੀ ਹੋਈ ਆ, ਉਹ ਤਾਂ ਜਦ ਪੇਨ ਵੱਢੂਗੀ ਸਾਰੇ ਦਾਣੇ ਥੱਲੇ ਕਰ ਜਾਣਗੇ।
ਹੂੰ।
ਅ, ਦੋ ਦਿਨਾਂ ਤੋਂ ਵੱਢਣ ਨੂੰ ਤਿਆਰ ਸੀ ਜੀ।
ਹੂੰ।
ਹੁਣ ਤਾਂ ਪੰਜ ਚਾਰ ਦਿਨ ਪਾਣੀ ਵੀ ਨਹੀਂ ਸੁੱਕਦਾ ਹੇਠ।
ਹੂੰ।
ਉਦੋਂ ਬਾਅਦ ਮੈਂ ਜਾਂ ਵੱਢਣੀ ਆ, ਸਾਰਾ ਦਾਣਾ ਥੱਲੇ ਕਰ ਜੂ। ਤੇ ਘੰਟਾ ਡੇਢ ਘੰਟਾ ਬਾਰਿਸ਼ ਪਈ ਹੈ ਜੀ।
ਤੇ
ਉਹਦੇ ਵਿੱਚ ਬਾਰਿਸ਼ ਸੀ, ਬਾਰਿਸ਼ ਨੇ ਇਹ ਸਿੱਟੀ ਆ ਜੀਰੀ।
ਹੂੰ।
ਉੱਤੇ ਵਜਨ ਹੋ ਗਿਆ, ਵਜਨ ਨਾਲ ਪਾਣੀ ਨਾਲ ਥੱਲੇ। ਇਹਦਾ ਜੋ ਸਾਡਾ ਬਣਦਾ ਹੱਕ ਦਿੱਤਾ ਜਾਵੇ ਜੀ।
ਹੂੰ।
ਸਾਡਾ ਜੀ ਆਲੂ ਬੀਜਿਆ ਜੀ, ਇਕੱਲੇ ਬੀਜੇ ਦੀ ਆਲੂ ਜੀ।
ਹੂੰ।
ਹਵਾ ਹਨੇਰੀ ਨਾਲ ਜੀ, ਮੀਂਹ ਬਾਰਿਸ਼ ਨਾਲ ਸਾਰਾ ਨੰਗਾ ਹੋ ਗਿਆ। ਦੁਬਾਰੇ ਦੇਖੋ ਜੀ, ਖਰਚਾ ਤੁਹਾਨੂੰ ਪਤਾ ਹੀ ਹੈ ਦੁਬਾਰੇ ਕਿਵੇਂ ਹੋਊਗਾ।
ਹੂੰ।
ਸਾਰਾ ਆਲੂ ਨੰਗਾ ਹੋ ਗਿਆ ਜੀ। ਤੁਹਾਡੇ ਸਾਹਮਣੇ ਇਹ ਠੇਕੇ ਤੇ ਜ਼ਮੀਨ ਲਿੱਤੀ ਹੋਈ ਹੈ ਜੀ।
ਠੇਕੇ ਤੇ ਕਿੰਨੀ ਕਿੰਨੀ ਲਈ ਹੋਈ ਆ?
ਇਹ ਤਿੰਨ ਕਿੱਲੇ ਦਿੱਤੇ ਹੋਏ ਨੇ ਜੀ ਠੇਕੇ ਤੇ।
ਹੂੰ। ਕਿੰਨਾ ਕੁ ਨੁਕਸਾਨ ਆ?
ਨੁਕਸਾਨ ਤੁਹਾਨੂੰ ਪਤਾ ਹੀ ਹੁਣ ਡਬਲ ਨੁਕਸਾਨ, ਸਾਰਾ ਖਰਚਾ ਡਬਲ ਪਊਗਾ ਜੀ। ਕੱਲਾ ਕੱਲਾ ਆਲੂ ਹੁਣ ਚੱਕ ਕੇ ਵਿੱਚ ਦੱਬਣਾ।
ਹੂੰ। ਰਾਤ ਕਿੰਨੇ ਕੁ ਘੰਟੇ ਪਈ ਆ ਬਾਰਿਸ਼?
ਬਾਰਿਸ਼ ਦਾ ਘੰਟਾ ਡੇਢ ਘੰਟੇ ਪਈ ਹੈ, ਹਵਾ ਬਹੁਤ ਤੇਜ਼ ਦੀ, ਹਵਾ ਨਾਲੇ ਸਾਰਾ ਨੁਕਸਾਨ ਹੋਇਆ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਬਸ ਸਾਡਾ ਖਰਚਾ ਸਾਨੂੰ ਦਿੱਤਾ ਜਾਵੇ।
ਨੁਕਸਾਨ ਤਾਂ ਜੀ ਇਹ 'ਚ ਮਤਲਬ ਕੋਈ ਹਿਸਾਬ ਨਹੀਂ ਲਾ ਸਕਦੇ। ਜਿਹੜੀਆਂ ਫਸਲਾਂ ਪੱਕੀਆਂ ਪਈਆਂ ਦੀਆਂ ਵੱਢਣ ਵਾਲੀਆਂ, ਉਹ ਤਾਂ ਐ ਲੰਬੀਆਂ ਪੈ ਕੇ ਉੱਪਰ ਦੀ ਪਾਣੀ ਫਿਰ ਗਿਆ। ਮੈਨੂੰ ਨਹੀਂ ਲੱਗਦਾ ਵੀ ਉਹ 'ਚੋਂ ਕੁਛ ਵੱਟਿਆ ਜਾਊਗਾ, ਕਿਉਂਕਿ ਉਹ ਦਾਣੇ ਪਾਣੀ ਲੱਗਣ ਕਾਰਨ ਪੁੰਗਰ ਜਾਣਗੇ। ਔਰ ਜਿਹੜੀਆਂ ਅਗਲੀਆਂ ਫਸਲਾਂ ਦੀ ਬਿਜਾਈ ਕਰਨੀ ਸੀ, ਉਹ ਤਾਂ ਬਹੁਤ ਹੀ ਜ਼ਿਆਦਾ ਪਛੜ ਗਈ। ਜਿਵੇਂ ਆਲੂਆਂ ਦੀ ਜੋ ਵੀ ਸਬਜ਼ੀ ਕਿਸੇ ਨੇ ਵੀ ਲਾਉਣੀ ਸੀ, ਵੀ ਉਹ ਬਹੁਤ ਜ਼ਿਆਦਾ ਪਛੜ ਗਈ, ਵੀ ਬਹੁਤ ਭਾਰੀ ਨੁਕਸਾਨ ਹੋ ਗਿਆ ਤਾਂ ਬੇਮੌਸਮੀ ਬਰਸਾਤ ਕਾਰਨ। ਐਨ ਪੂਰਾ ਸੀਜ਼ਨ ਦਾ ਕੰਮ ਚੱਲ ਰਿਹਾ ਸੀ ਜੀ।
ਕਿੰਨੇ ਘੰਟੇ ਪਈ ਆ ਰਾਤ ਬਾਰਿਸ਼ ਜਿਹੜੀ ਤੇਜ਼?
ਰਾਤ ਬਾਰਿਸ਼ ਇੱਕ ਵਾਰ ਤਾਂ ਆਈ ਆ ਜੀ ਬਾਰਾਂ ਕੁ ਵਜੇ, ਦੋ ਘੰਟੇ ਤਾਂ ਡੇਢ ਘੰਟਾ ਉਦੋਂ ਲਾ ਗਈ, ਅਤੇ ਉਹ ਤੋਂ ਮੁੜ ਕੇ ਫੇਰ ਤਿੰਨ ਤਿੰਨ ਕੁ ਵਜੇ ਫੇਰ ਆ ਗਈ, ਘੰਟਾ ਡੇਢ ਘੰਟਾ ਫੇਰ, ਮਤਲਬ ਐਨ ਕਿਆਰੇ ਪੂਰੇ ਫੁੱਲ ਭਰਤੇ ਜੀ।
ਤੇ ਹੁਣ ਕਾਫੀ ਨੁਕਸਾਨ ਆ, ਹੁਣ ਤਾਂ ਜਿਹੜੇ ਹੈ ਕੰਬਾਈਨ ਵੀ ਨਹੀਂ ਅੰਦਰ ਵੜ ਸਕਦੀ।
ਕੰਬਾਈਨ ਘੱਟੋ ਘੱਟ ਵੀ ਦਸ ਦਿਨ ਤਾਂ ਪੱਕਾ ਹੀ ਆ ਜੀ ਵੜ ਨਹੀਂ ਸਕਦੀ, ਵੀ ਦਸ ਦਿਨਾਂ ਤੱਕ ਤੱਕ ਫਸਲ 'ਚ ਲੱਗਦਾ ਨਹੀਂ ਵੀ ਕੁਛ ਰਹੂਗਾ।
ਜਿਹੜੀ ਤੁਸੀਂ ਫਸਲ ਲੈ ਕੇ ਆਏ ਹੋ ਉਹ ਪਹਿਲਾਂ
ਇਹ ਮੀਂਹ ਤੋਂ ਪਹਿਲਾਂ ਦੀ ਕਟਾਈ ਹੋਈ ਸੀ ਹੋਈ ਸੀ ਜੀ ਇਹ ਆਪਣਾ ਮਤਲਬ ਇਹ ਤਾਂ ਕੱਲ੍ਹ ਸਵੇਰ ਦੀ ਕਟਾਈ ਹੋਈ ਸੀ, ਇਹ ਅੰਦਰ ਲਾਈ ਤੀ ਇਹ ਤਾਂ ਸ਼ੈੱਡ 'ਚ।
ਜਿਵੇਂ ਮੰਡੀ 'ਚ ਕਾਫੀ ਬੁਰਾ ਹਾਲ ਆ, ਜਿਹੜੀ ਖੁੱਲੇ ਆਸਮਾਨ ਦੇ ਨੀਚੇ ਜਿਹੜੀ ਭਿੱਜ ਗਈ, ਇਹਦਾ ਵੀ ਨੁਕਸਾਨ ਆ।
ਇਹ ਤਾਂ ਇਹਦਾ ਵੀ ਨੁਕਸਾਨ ਹੈ ਜੀ, ਇਹ ਢੇਰੀਆਂ ਕਰਕੇ ਮੇਰੇ ਹਿਸਾਬ ਨਾਲ ਤਾਂ ਸੁਕਾਉਣੀ ਪਊਗੀ, ਨਹੀਂ ਇਹ ਤਾਂ ਬੋਰੀਆਂ 'ਚ ਇਹ ਵੀ ਖਰਾਬ ਹੋ ਜੂਗੀ, ਪੁੰਗਰ ਜੂਗੀ।
ਅਹ।
ਬਹੁਤ ਭਾਰੀ ਨੁਕਸਾਨ ਹੋ ਗਿਆ ਜੀ ਬਾਰਿਸ਼ ਕਾਰਨ ਤਾਂ, ਬੇਮੌਸਮੀ ਬਰਸਾਤ ਕਾਰਨ।
ਬਹੁਤ ਭਾਰੀ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਬਈ ਸਰਕਾਰ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਜੀ ਕਿਸਾਨ ਬਾਰੇ। ਦੇਖੋ, ਪਰਾਲੀ 'ਤੇ ਇੰਨਾ ਕੁ ਕਸੌ ਕਰੀ ਜਾਂਦੀ ਆ, ਉਹ ਤਾਂ ਸਰਕਾਰ ਨੂੰ ਦਿਖ ਰਿਹਾ ਵੀ ਅੱਗ ਨਾ ਲਾਓ, ਇਹ ਨਾ ਕਰੋ, ਅਤੇ ਆਹ ਨੁਕਸਾਨ ਬਾਰੇ ਨਹੀਂ ਕੋਈ ਸੋਚਦਾ ਹੈਗਾ। ਬਈ ਇਹ ਮਤਲਬ ਸਾਰੇ ਪਾਸੇ ਕਿਸਾਨ ਦੇ ਸਾਰੇ ਪੱਖ ਦੇਖਣੇ ਚਾਹੀਦੇ ਨੇ ਸਰਕਾਰ ਨੂੰ, ਵੀ ਜਦੋਂ ਨੁਕਸਾਨ ਹੁੰਦਾ ਉਦੋਂ ਵੀ ਨਾਲ ਖੜ੍ਹੇ, ਫਿਰ ਕਿਸਾਨ ਵੀ ਕੋਈ ਮਤਲਬ ਜਿੰਨਾ ਹੋ ਸਕੂਗਾ ਵੀ ਆਪਦਾ ਕਰਦਾ ਹੀ ਆ, ਹੈ ਨਾ ਜੀ। ਸਭ ਨੂੰ ਇਹ ਤਾਂ ਧੂੰਏ ਦਾ ਨੁਕਸਾਨ ਤਾਂ ਹੁਣ ਪਹਿਲਾਂ ਕਿਸਾਨ ਨੂੰ ਆ, ਉਹ ਤੋਂ ਬਾਅਦ ਸ਼ਹਿਰਾਂ 'ਚ ਆਉਂਦਾ, ਕਿਤੇ ਵੀ ਆਉਂਦਾ ਜੀ।
ਤੇ ਕਿੰਨਾ ਕੁ ਨੁਕਸਾਨ ਆ ਕਿਸਾਨਾਂ ਦਾ?
ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਬਾਰਿਸ਼ ਸਵਾ ਕੁ ਬਾਰਾਂ ਵਜੇ ਤੱਕ ਠੀਕ ਆਈ ਹੈ, ਜਿਹੜੀ ਢਾਈ ਵਜੇ ਆਈ ਹੈ ਉਹਨੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ।
ਹੂੰ ਕਿੰਨੇ ਅਹ ਕਿੰਨੀ ਕੁ ਫਸਲ ਪਈ ਸੀ ਜਿਹੜੀ ਸਾਰੀ ਭਿੱਜੀ?
ਬਹੁਤ ਭਿੱਜ ਗਈ, ਮੇਰੇ ਖਿਆਲ ਦੋ ਤਿੰਨ ਸੌ ਟਰਾਲੀ ਬਾਹਰ ਪਈ ਤੀ ਉਹਦੇ, ਬਾਰਿਸ਼ ਜ਼ਿਆਦਾ ਸੀ, ਹਵਾ ਨਾਲ ਤਰਪਾਲਾਂ ਵੀ ਮਾਰੀਆਂ ਪਰਾਂ ਚੱਕ ਕੇ, ਨੁਕਸਾਨ ਬਹੁਤ ਜ਼ਿਆਦਾ।
ਅੱਛਾ। ਹੂੰ ਜਿਵੇਂ ਅਹ ਖੇਤਾਂ ਵਿੱਚ ਆ, ਫਿਰ ਉਹ ਵੀ ਨਹੀਂ ਵੱਢ ਸਕਦੇ?
ਉਹ ਵੀ ਨਹੀਂ ਵੱਢ ਸਕਦੇ ਜੀ, ਜਿੱਥੇ ਮੀਂਹ ਉਹ ਤਾਂ ਹਫ਼ਤਾ ਨਹੀਂ ਚੱਲ ਸਕਦੇ। ਜਿਹੜੇ ਬਾਂਸਪਤੀ ਬਾਂਸਪਤੀਆਂ ਦੇ ਜੀ, ਉਹ ਤਾਂ ਗਿਰ ਗਈਆਂ ਸਾਰੀਆਂ।
ਹਫ਼ਤਾ ਨਹੀਂ ਚੱਲਦਾ ਜੀ, ਹੋਰ ਕੰਮ। ਹੂੰ
ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ, ਬਹੁਤ ਜ਼ਿਆਦਾ ਜੀ।
ਕਾਫੀ ਨੁਕਸਾਨ ਹੋਇਆ। ਅਹ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕੀ ਕਰਨੇ, ਸਰਕਾਰ ਨੇ ਤਾਂ ਕੀ ਦੇਣਾ ਜੀ।
ਹੂੰ
ਅਸੀਂ ਤਾਂ ਕਹਿੰਦੇ ਸਾਨੂੰ ਮੁਆਵਜ਼ਾ ਤੋਂ ਪਹਿਲਾਂ ਵੀ ਨਹੀਂ ਦਿੱਤਾ ਇਹਨਾਂ ਨੇ, ਕਿਹਦਾ ਸੁਣ ਸੁਣਾ ਖੜਕਾ ਕੇ ਵਗ ਜਾਂਦੇ ਨੇ।
ਹੂੰ
ਸਰਕਾਰ ਲਵੇ ਅੱਲੇ ਪੱਲੀ ਕੁਛ ਨਹੀਂ, ਲਾਰੇ ਲਾਈ ਜਾਂਦੀ ਹੈ, ਆਹ ਕਰ ਦੂੰਗੇ, ਆਹ ਕਰ ਦੂੰਗੇ।
ਨੁਕਸਾਨ ਤਾਂ ਜੀ ਦੇਖੋ ਜੀ ਖਾਤੀ ਹੈ ਇੱਥੇ ਕੋਈ ਉਹ ਨਹੀਂ ਹੈ, ਸਹੂਲਤ ਨਹੀਂ ਹੈ।
ਹੂੰ
ਦੇਖੋ ਠੀਕ ਹੈ ਵੀ ਇਹ ਨਾਲ ਦੇ ਨਾਲ ਮਾਲ ਨਹੀਂ ਚੱਕਿਆ ਜਾਂਦਾ, ਗਰੀਬ ਬੰਦੇ ਮਾਰੇ ਜਾਂਦੇ ਨੇ।
ਹੂੰ ਹੂੰ
ਦੇਖੋ ਜੀ ਤੁਹਾਡੇ ਸਾਹਮਣੇ ਹੈ, ਸਰਕਾਰ ਦਾ ਮਾਲ ਪਿਆ, ਪ੍ਰਾਈਵੇਟ ਵੀ ਪਿਆ, ਸਾਰੇ ਮਾਲ ਪਿਆ ਜੀ।
ਹਾਂ, ਜਿਵੇਂ ਲੇਬਰ ਨੂੰ ਕਾਫੀ ਮਿਹਨਤ ਕਰਨੀ ਪਊ ਇਸ 'ਤੇ।
ਇਹ ਹੁਣ ਲੇਬਰ ਨੂੰ ਟਾਂਗਾਂ ਲਾਉਣੀਆਂ ਪੈਣਗੀਆਂ ਜੀ, ਨਹੀਂ ਕੋਈ ਊਂ ਚੱਕ ਕੇ ਲੈ ਜਾਣਗੇ, ਨਹੀਂ ਟਾਂਗਾਂ ਤਾਂ ਲਾਉਣੀ ਪੈਣਗੀਆਂ ਜੀ ਹੁਣ ਹਾਂਜੀ, ਪਰ ਸੁਕਾ ਪਾੜ ਕੇ ਨਹੀਂ ਸੁਕਾਉਣੀ ਪਊਗੀ ਜੀ, ਐਂ ਟਾਂਗਾ ਲਾ ਦੇਣਗੇ ਜੀ, ਐਂ ਚੱਕੀ ਜਾਊਗੀ ਇਹ।
ਹੂੰ ਹੂੰ ਟਾਂਗਾ ਲਾ ਕੇ ਪਲਟੇ ਸੁਕਾਉਣੀ ਪਊਗੀ। ਅੱਛਾ।
ਬਾਈ ਬਾਈ ਦਾ ਕੋਈ ਆਪਦੀ ਖਰੀਦ ਹੋਊਗੀ ਤਾਂ ਜੀ ਉਹ ਢੇਰੀਆਂ ਪਈਆਂ ਨੇ, ਇਹਨਾਂ ਦੀ ਪਲਟੀ ਸਰਦੀ ਕਰਨੀ ਪੈਂਦੀ ਹੈ ਅਸੀਂ ਨੂੰ। ਉਹ ਦੇਖੋ ਉੱਧਰ ਮਾਲ ਪਿਆ ਸਾਹਮਣੇ ਸ਼ੈੱਡ ਦੇ ਥੱਲੇ ਜ਼ਿਮੀਂਦਾਰਾਂ ਦਾ।
ਲੱਖਾਂ ਲੱਖ ਲੱਖਾਂ ਬੋਰੀ ਲੱਖਾਂ ਬੋਰੀਆਂ ਨੇ ਜਿਹੜੀਆਂ ਆਸਮਾਨ 'ਚ।
ਹਾਂਜੀ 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 ਹਾਂ, ਇਹ ਚੱਕੀ ਨਹੀਂ ਜਾਂਦੀਆਂ, ਪ੍ਰਾਈਵੇਟ ਚੱਕੀ ਜਾਂਦੀਆਂ ਨੇ ਜੀ, ਸਰਕਾਰੀ ਬਹੁਤ ਚੱਕੀ ਜਾਂਦੀ, ਸਰਕਾਰੀ ਬਹੁਤ ਪਈ ਹੈ ਜੀ।
ਠੀਕ।